ਪੇਕੀ ਜਾਂਦੀ ਹਾਂ ਚਾਰ ਦਿਨ ਮਿਲ ਕੇ ਆਉਣੀ ਹੈਗੀ। ਭਤੀਜਿਆਂ ਨੇ ਭਤੀਜ ਨੂੰ ਕਦਰ ਘੱਟ ਜਾਂਦੀ ਜੇ ਭਾਈ ਹੁੰਦਾ, ਮਾਂ ਪਿਓ ਹੁੰਦਾ ਲੈਣ ਆਉਂਦੇ, ਤੇ ਕੋਈ ਲੈਣ ਵੀ ਨਹੀਂ ਆਇਆ ਅੱਡੇ 'ਚ। ਆਏ ਸੀ ਮੈਂ ਕਿਹਾ ਮਿਲ ਆਉਂਗੀ ਭਤੀਜੀ ਨੂੰ, ਮੈਂ ਭਤੀਜੇ ਨੂੰ।
ਸਤਿ ਸ੍ਰੀ ਅਕਾਲ ਭੂਆ।
ਸਤਿ ਸ੍ਰੀ ਅਕਾਲ ਭਾਈ।
ਹੋਰ ਠੀਕ ਹੋ?
ਹਾਂ ਠੀਕ ਆ ਭਾਈ।
ਬਾਈ ਪਾਣੀ ਲੈ ਕੇ ਆਉਣੀ ਭੂਆ।
ਬਾਹਲੀ ਗਰਮੀ ਹੈ ਭਾਈ। ਡੁੱਬੜੀ ਨੇ ਮੱਥੇ 'ਚ ਤਿਉੜੀ ਪਾ ਲਈ ਦੇਖ ਕੇ, ਐਂ ਵੀ ਨੀ ਵੀ ਚਾਹ ਦੀ ਆਹ ਖੈਰ ਸੁੱਖ ਪੁੱਛਾਂ ਤੇ ਵੀ ਭੂਆ ਤੂੰ ਆਈ ਐ, ਕੋਈ ਦੁੱਖ ਦਾ ਕੋਈ ਸੁੱਖ ਦਾ, ਤੇ ਅੰਦਰ ਵੜ ਗਈ ਕੇਰਾਂ ਬੁਲਾ ਕੇ ਮੱਥਾ ਇਕੱਠਾ ਕਰੀ ਫਿਰਦੀ ਐ। ਜੀ ਤਾਂ ਕਰਦਾ ਆਉਣ ਨੂੰ ਪੇਕੀ।
ਲੈ ਭੂਆ ਪਾਣੀ।
ਜੇ ਵੱਢਣੀ ਨੇ ਪਾਣੀ ਵੀ ਤੱਤਾ ਲਿਆ ਤਾਂ ਠੰਡੇ ਪਾਣੀ ਦਾ ਗਲਾਸ ਦੇ ਦਿੰਦੀ, ਗਰਮੀ ਚੋਂ ਆਈ ਸੀ। ਕੀ ਦਿਮਾਗ ਨੂੰ ਹੋਇਆ ਹੈ? ਫਿਰ ਤਾਂ ਹੀ ਤਾਂ ਕਹਿੰਦੇ ਐ ਭਾਈ ਹੋਵੇ ਭਰਜਾਈ ਹੋਵੇ ਕਦਰ ਘਟ ਜਾਂਦੀ। ਅੱਗੇ ਇੰਨਾ ਕਰਦੇ ਭੂਆ ਭੂਆ ਕਰਦੇ ਮੂੰਹ ਸੁੱਕਦਾ, ਖਬਰ ਲੈ ਮੱਥਾ ਇਕੱਠਾ ਕਰਕੇ ਹੀ ਖੜ ਗਈ। ਪਹਿਲਾਂ ਨੀ ਘੰਟਾ ਰਸੋਈ ਚੋਂ ਨਿਕਲੀ, ਹੁਣ ਨੀ ਰਸੋਈ ਚੋਂ ਨਿਕਲੀ। ਕਿਹਾ ਜਿਹਾ ਘਟ ਗਈ ਦਾ ਪਹਿਰਾ ਆ ਗਿਆ ਹੈਂ। ਲੈ ਡੁੱਬੜੀ ਬਹਾ ਕੇ ਵਗ ਗਈ ਕੱਲੀ ਨੂੰ, ਜਿਵੇਂ ਕੀ ਕਹਿੰਦੇ ਹੁੰਦੇ ਨੇਗੇ ਸੱਤ ਬਗਾਨੀ ਹੁੰਨੀ ਆ। ਐਂ ਨਾ ਸੋਚਿਆ ਵੀ ਮੇਰੀ ਭੂਆ ਆਈ ਹੈਗੀ, ਬਗਾਨੀ ਸਮਝ ਲਿਆ। ਦੇਖਾਂ ਆਪਦੀ ਆਈ ਹੁੰਦੀ ਨਾ ਕਿ ਅੰਦਰ ਬਾਹਰ ਬਹਾਉਂਦੀ ਉਹਨੂੰ, ਆ ਟੁੱਟੇ ਜਿਹੇ ਪੱਖੇ ਥੱਲੇ ਬਹਾ ਗਈ। ਤੇ ਲਈ ਸੀਰ ਵਾਲੇ ਦਾ ਵੀ ਨੀ ਬਾਹਰ ਖੋਲਿਆ, ਕਿੱਡਾ ਘਟ ਗਈ ਦਾ ਪਹਿਰਾ ਆ ਗਿਆ। ਬਸ ਆਪਦੇ ਆਪਦੇ ਨੀ ਸਮਝਦੇ, ਦੂਜਾ ਕੁਛ ਲੱਗਦਾ ਹੀ ਨੀਗਾ। ਇਹ ਬਾਹਲੀ ਵੱਡੀ ਗਲਤੀ ਆ ਗਈ, ਬਾਹਲਾ ਹੀ ਘਟ ਗਈ ਦਾ ਪਹਿਰਾ ਆ ਗਿਆ। ਆਪਦਾ ਤਾਂ ਕਹਿੰਦੇ ਆਪਦਾ ਹੀ ਹੁੰਦਾ ਹੈਗਾ, ਮੈਂ ਬਗਾਨੀ ਸਮਝ ਲਈ, ਮੇਰਾ ਕੁਛ ਹੈ ਹੀ ਨਹੀਂ ਇੱਥੇ। ਪਹਿਲਾਂ ਤਾਂ ਮੇਰਾ ਮਾਂ ਪਿਓ ਹੀ ਸੀ, ਫੇਰ ਹੀ ਮੈਂ ਆਈ ਹਾਂ, ਫੇਰ ਹੀ ਇਹ ਮਗਰੋਂ ਆਈਆਂ ਨੇ। ਤੇ ਬਸ ਮੈਂ ਕਸ ਇੰਨੇ ਕੁ ਜੋਗੀ ਵੀ ਨਹੀਂ ਹੈਗੀ। ਤੇ ਆਪਦਿਆਂ ਵਾਰੀ ਕਿਵੇਂ ਭੱਜੀਆਂ ਭੱਜੀਆਂ ਫਿਰਦੀਆਂ ਰਹਿੰਦੀਆਂ ਨੇ, ਮੈਂ ਬਗਾਨੀ ਸਮਝ ਲਈ।
ਭੂਆ ਚਾਹ ਪੀਏਂਗੀ? ਚਾਹ ਬਣਾ ਕੇ ਦੇਵਾਂ ਤੈਨੂੰ?
ਸਲਾਹ ਹੈ ਭਾਈ ਤੇਰੀ, ਕਰ ਲਿਆਵੇਂਗੀ ਪੀ ਲਾਂਗੇ, ਨਹੀਂ ਕਿਹੜਾ ਜ਼ੋਰ ਹੈ।
ਉਹ ਤਾਂ ਮੈਂ ਕਿਤੇ ਜਾਣਾ ਸੀ, ਮੈਨੂੰ ਕੰਮ ਸੀ ਬਾਹਰ। ਚੱਲ ਮੈਂ ਤੈਨੂੰ ਚਾਹ ਦੀ ਘੁੱਟ ਕਰਕੇ ਦੇ ਜਾਨੀ ਆ।
ਤੇਰੀ ਮਰਜ਼ੀ ਹੈ ਧੀਏ, ਪਿਆ ਦੇਂਗੀ ਤਾਂ ਪੀ ਲੂੰਗੀ।
ਚਾਹ ਤਾਂ ਹੁਣ ਤੈਨੂੰ ਪਿਆਵਾਂਗੀ ਘਰੇ ਆ ਗਈ ਜਦੋਂ।
ਹਾਂ, ਤੇ ਜੇ ਤੇਰਾ ਜਾਣਾ ਵੱਡਾ ਤਾਂ ਤੂੰ ਪਹਿਲਾਂ ਜਾ ਆ, ਆ ਕੇ ਕਰਦੀ ਚਾਹ ਦੀ ਘੁੱਟ। ਮੇਰਾ ਕਿਹੜਾ ਜ਼ੋਰ ਹੈ ਤੇਰੇ ਤਿੱਕਰ।
ਚੱਲ ਚਾਹ ਤਾਂ ਜ਼ੋਰ ਵਾਲੀ ਗੱਲ ਨਹੀਂ ਭੂਆ, ਚਾਹ ਤਾਂ ਤੈਨੂੰ ਪਿਆ ਕੇ ਜਾਊਂਗੀ। ਆਏ ਮੈਂ ਜੇ ਨਾ ਕਿਤੇ ਜਾਣਾ ਹੁੰਦਾ ਫਿਰ ਤੇਰੀ ਫੁੱਲ ਸੇਵਾ ਕਰਦੀ, ਹੁਣ ਮੈਂ ਤਾਂ ਆਪ ਤਿਆਰ ਹੋਈ ਫਿਰਦੀ ਆ ਜਾਣ ਨੂੰ।
ਮੈਂ ਤਾਂ ਧੀਏ ਐ ਆਈ ਸੀ ਚਾਰ ਦਿਨ ਵੀ ਆਪਦੇ ਸੌਖਾ ਕੋਈ ਟਾਈਮ ਕੱਢ ਆਉਂਗੀ, ਚਾਰ ਦਿਨ ਭਤੀਜੇ ਭਤੀਜੀਆਂ ਨੂੰ ਮਿਲ ਆਉਂਗੀ, ਤੇ ਤੂੰ ਤਾਂ ਦੇਖ ਕੇ ਬੁਰਾ ਜਿਹਾ ਮੂੰਹ ਕਰ ਲੈਂਦੀ ਹੈਗੀ।
ਨਹੀਂ ਭੂਆ, ਮੈਂ ਬੁਰਾ ਮੂੰਹ ਨਹੀਂ ਕੀਤਾ ਦੇਖ ਕੇ, ਹੁਣ ਆਪ ਨੂੰ ਵੀ ਸੌ ਕੰਮ ਆਗੇ ਹਨਾ, ਤੇ ਹੁਣ ਅੱਜ ਕੱਲ ਵਿਹਲਾ ਕੌਣ ਆਗਾ।
ਕੰਮ ਤਾਂ ਘਰਾਂ ਦੇ ਮੁੱਕਦੀ ਨਹੀਂ। ਨਹੀਂ ਕੰਮ ਤਾਂ ਧੀਏ ਘਰਾਂ ਦੇ ਮੁੱਕਦੀ ਨਹੀਂ, ਕੰਮ ਮੁੱਕਿਆ ਕਦੇ? ਬੰਦਾ ਮੁੱਕ ਜਾਂਦਾ, ਕੰਮ ਨਹੀਂ ਮੁੱਕਦੇ।
ਬਾਕੀ ਚਾਹ ਦੀ ਕਰਕੇ ਲਿਆ ਤੈਨੂੰ, ਚਾਹ ਪੀ ਲਈ ਫਿਰ।
ਚਾਹ ਨੂੰ ਕੀ ਹੈ ਧੀਏ, ਚੱਲ ਗੱਲਾਂ ਹੀ ਕਰ ਲਾ ਚਾਰ।
ਫਿਰ ਕਿੰਨੇ ਕੁ ਦਿਨ ਲਾ ਕੇ ਜਾਏਂਗੀ ਭੂਆ?
ਦਸ ਦਿਨਾਂ ਦਾ ਕਹਿ ਕੇ ਆਈ ਹਾਂ ਭਾਈ ਮੈਂ।
ਮੈਂ ਤਾਂ ਭੂਆ ਆਪ ਤਿਆਰ ਹੋਈ ਫਿਰਦੀ ਸੀਗੀ।
ਤੈਂ ਕਿੱਥੇ ਜਾਣਾ?
ਮੈਂ ਪੇਕੇ ਜਾਣਾ ਸੀ ਆਪਦੇ, ਆ ਜੂਨ ਦੀਆਂ ਛੁੱਟੀਆਂ ਹੋਈਆਂ ਕਰਕੇ ਗਰਮੀ ਦਾ, ਗੈਵੀ ਨੂੰ ਵੀ ਛੁੱਟੀਆਂ ਨੇ, ਫਿਰ ਮੈਂ ਕਿਹਾ ਚੱਲ ਆ ਜਾਊਂਗੀ। ਹੁਣ ਵਧੀਆ ਤੂੰ ਆ ਗਈ, ਚੱਲ ਮੈਂ ਬੇਫਿਕਰ ਹੋ ਕੇ ਵਗ ਜੂੰਗੀ। ਘਰ ਸਾਂਭ ਲਈ ਤੂੰ ਮੇਰਾ ਦਸ ਦਿਨ,
ਮੈਂ ਇੱਥੋਂ ਨੀ ਧੀਏ ਘਰ ਸਾਂਭਦਾ।
ਸੌਖੀ ਲਾ ਆਉਂਗੀ ਮੈਂ ਚਾਰ ਦਿਨ।
ਨਾ, ਜੇ ਬੱਚੇ ਮੋੜਨੇ ਹੁੰਦੇ ਮੈਂ ਆਪਦੇ ਘਰ ਹੀ ਮੋੜ ਲੈਂਦੀ।
ਕੋਈ ਨਾ ਭੂਆ, ਇਹ ਤਾਂ ਇੰਨੇ ਆਪਣੇ ਭੈੜੇ ਹੈ ਨਹੀਂਗੇ ਪਸ਼ੂ।
ਨਾ ਨਾ, ਮੈਂ ਇੱਥੋਂ ਨੀ ਧੀਏ ਸਾਂਭਦੀ।
ਵਧੀਆ, ਨਾਲੇ ਚਾਰ ਦਿਨ ਦੁੱਧ ਲੱਸੀ ਵਧੀਆ ਖੁੱਲਾ ਖਾਏਂਗੀ, ਖਾਈ ਪੀਏਂਗੀ ਨਾਲੇ।
ਨਾ ਨਾ, ਮੈਂ ਇੱਥੋਂ ਨੀ ਸਾਂਭਦੀ। ਨਾ ਨਾ, ਮੈਂ ਇੱਥੋਂ ਨੀ ਸਾਂਭਦੀ। ਆਈ ਮੈਥੋਂ ਇੰਨਾ ਕੰਮ ਕਿੱਥੇ ਹੁੰਦਾ ਧੀਏ? ਨਾ ਇਹ ਧਾਰਾਂ ਕੱਢਣਗੀਆਂ ਨਾ ਦੁੱਧ ਪਾਉਣਾ, ਇਹ ਤਾਂ ਗੱਲ ਗਲਤ ਹੈਗੀ।
ਕੰਮ ਤਾਂ
ਮੈਥੋਂ ਕਿੱਥੇ ਇੰਨੇ ਚੋਏ ਜਾਂਦੇ ਨੇ, ਸਾਂਭਿਆ ਜਾਂਦਾ।
ਤੇ ਮੈਂ ਤਾਂ ਤੈਨੂੰ ਆਈ ਕਹਿੰਦੀ ਸੀ ਭੂਆ, ਜੇ ਤੂੰ ਆਈ ਗਈ ਚੱਲ ਸਾਂਭ ਲਾ ਚਾਰ ਦਿਨ, ਆਏਂ ਕਹਿੰਦੀ ਆ।
ਚੱਲ ਉਹਨੂੰ ਤਾਂ ਕੀ ਹੈ, ਅਗਲਾ ਜੀ ਤਾਂ ਕਰਦਾ ਹੀ ਹੈ, ਉਹੀ ਗੱਲ ਜੰਮਣ ਭੋ ਹੈਗਾ।
ਉਹ ਆਏ ਮੈਂ ਤੇਥੋਂ ਆਏ ਮੈਂ ਤੇਥੋਂ ਕੰਮ ਥੋੜੀ ਕਰਾਉਣੀ ਆ ਵੀ ਤੂੰ ਮੇਰਾ ਕੰਮ ਕਰਕੇ ਜਾ। ਉਹ ਤਾਂ ਮੈਂ ਤੂੰ ਆ ਗਈ, ਮੈਂ ਤੈਨੂੰ ਤਾਂ ਕਹਿੰਦੀ ਆ ਵੀ ਚੱਲ ਆਈ।
ਮੈਥੋਂ ਹੁੰਦਾ ਹੀ ਨਹੀਂ ਇੰਨਾ ਕੰਮ, ਇੰਨਾ ਕੰਮ ਹੁਣ ਹੁੰਦਾ ਹੀ ਨਹੀਂ ਮੈਥੋਂ। ਮੈਂ ਤਾਂ ਐ ਸੀ ਚਾਰ ਦਿਨ ਚੱਲ ਪਾਸਾ ਥੱਲੇ ਜਾਊਗਾ।
ਤੇ ਪਾਸਾ ਥੱਲੇ ਨੂੰ ਕੀ ਆ, ਮੈਂ ਚਾਰ ਦਿਨ ਲਾ ਆਉਂਗੀ, ਤੂੰ ਚਾਰ ਦਿਨ ਤੇ ਰਹਿ ਪਾ, ਪੰਜ ਪੰਜ ਸੱਤ ਦਿਨਾਂ ਤੋਂ ਮੈਂ ਮੁੜ ਆਉਂਗੀ।
ਇਹੋ ਜਿਹਾ ਤਾਂ ਕਰਦੀ ਆਈਆਂ ਘਰੇ, ਇਹੋ ਜਿਹਾ ਮੂਹਰੇ ਆ ਕੇ ਮੂਸਾ ਭੱਜਿਆ ਮੌਤ ਤੋਂ, ਮੌਤ ਅੱਗੇ ਖੜੀ। ਆ ਕੇ ਤਾਂ ਮੈਂ ਪੈਰ ਧਰਿਆ, ਤੂੰ ਕਹਿੰਦੀ ਮੈਂ ਜਾਨੀ ਆ।
ਫਿਰ ਮੈਂ ਤਾਂ ਭੂਆ ਤੇਰੇ ਆਉਣ ਤੋਂ ਪਹਿਲਾਂ ਹੀ ਤਿਆਰ ਹੋਈ ਫਿਰਦੀ ਸੀ। ਹੁਣ ਜੇ ਤੂੰ ਫੋਨ ਚ ਫੋਨ ਕੀਤਾ, ਤੂੰ ਮੈਨੂੰ ਕਿਹੜਾ ਫੋਨ ਕਰਿਆ, ਤੂੰ ਬਾਹਰੇ ਬਾਹਰ ਗਏ ਵੀ ਦੇ ਡੈਡੀ ਨੂੰ ਦੱਸਤਾ ਵੀ ਭਾਈ ਮੈਂ ਆਉਣਾ। ਉਹ ਹਜੇ ਤੱਕ ਘਰੇ ਨਹੀਂ ਪਹੁੰਚੇ, ਨਾ ਹੀ ਉਹਨਾਂ ਨੇ ਮੈਨੂੰ ਦੱਸਿਆਗਾ। ਮੈਨੂੰ ਤਾਂ ਤੁਹਾਡਾ ਘਰੇ ਆਏ ਤੋਂ ਪਤਾ ਲੱਗਿਆ ਵੀ ਭੂਆ ਘਰੇ ਆ ਗਈ।
ਨਾ ਭਾਈ ਕਿਸੇ ਨੂੰ ਸਮਾ, ਕਿਸੇ ਨੂੰ ਨਾ ਸਮਾ। ਮੈਂ ਤਾਂ ਉਹਨਾਂ ਦਾ ਕੀ ਕਹਿੰਦੇ ਹੁੰਦੇ ਨੇ ਕਿ ਇੰਨਾ ਕੰਮ ਮੈਥੋਂ ਹੁੰਦਾ ਨਹੀਂ।
ਜੇ ਤੇਰੀ ਮੇਰੇ ਨਾਲ ਗੱਲ ਹੋ ਜਾਂਦੀ, ਚੱਲ ਮੈਂ ਕਹਿ ਦਿੰਦੀ ਵੀ ਭੂਆ ਚਾਰ ਦਿਨ ਠਹਿਰ ਕੇ ਆ ਜੀ, ਵੀ ਮੈਂ ਤਾਂ ਆਪ ਜਾਣਾਗਾ।
ਫੋਨ ਤਾਂ ਮੈਂ ਕਰਿਆ ਸੀ, ਤੁਸੀਂ ਤਾਂ ਕਿਸੇ ਨੇ ਉਹ ਹੀ ਨਹੀਂ ਕਰਿਆ, ਉੱਤੇ ਨਹੀਂ ਵਾਚਿਆ, ਗੱਲ ਹੀ ਨਹੀਂ ਸੁਣੀ ਮੇਰੀ ਫੋਨ ਤੇ।
ਫਿਰ ਉਹ ਕਿਸੇ ਕੰਮ 'ਚ ਹੋਣਗੇ, ਫੋਨ ਚੱਕਿਆ ਨਹੀਂ। ਮੈਂ ਇੱਥੇ ਗੁਆਂਢੀਆਂ ਦੇ ਮੁੰਡਿਆਂ ਨੂੰ ਕਿਹਾ ਸੀ ਇੱਕ ਦੋ ਨੂੰ, ਮੈਂ ਕਿਹਾ ਵੀ
ਮੈਂ ਤਾਂ ਆ ਕੇ ਪਛਤਾਉਣੀ ਆ ਹੁਣ ਵੀ ਕਿਉਂ ਆਈ।
ਪਛਤਾਉਣ ਵਾਲੀ ਗੱਲ ਤਾਂ ਕਿਹੜੀ ਹੈ ਭੂਆ, ਤੇਰਾ ਘਰ ਆ, ਤੂੰ ਰਹੇ ਇੱਥੇ, ਤੇਰਾ ਕਿਹੜਾ ਬਗਾਨਾ, ਤੈਨੂੰ ਸਾਰਾ ਭੇਤ ਹੈਗਾ, ਇੱਥੋਂ ਹੀ ਗ- ਜ- ਜੰਮੀ ਪਲੀ ਆ ਤੂੰ ਪੂਰਾ ਪਰ ਉਹ ਤੈਨੂੰ ਸਾਰੇ ਇੱਕ ਗੱਲ ਦਾ ਭੇਤ ਆ, ਹਰੇਕ ਚੀਜ਼ ਦੀ ਵਾਕਫ ਆ ਤੂੰ।
ਨਾ ਨਾ, ਮੈਥੋਂ ਨਹੀਂ ਸਮਝ।
ਤੇ ਵਧੀਆ ਤੂੰ ਰਹਿ ਮੌਜ ਨਾਲ ਖਾ ਪੀ ਇੱਥੇ ਚਾਰ ਦਿਨ।
ਨਾ ਭਾਈ ਮੈਥੋਂ ਨਹੀਂ ਹੁੰਦਾ, ਮੈਂ ਤਾਂ ਵਾਪਸ ਹੋ ਜਾਊਂਗੀ।
ਉੱਥੇ ਤੈਨੂੰ ਨਹੀਂ ਏਸੀ 'ਚ ਬਹਾ ਦਿੰਦੀ ਅੰਦਰ, ਉਹਦੀ ਤਾਰ ਜੀ ਟੁੱਟ ਗਈ ਕੱਲ।
ਮੈਂ ਹੀ ਸੋਚੀ ਜਾਂਦੀ ਆ ਵੀ ਟੁੱਟੇ ਜੇ ਪੱਖੇ ਥੱਲੇ ਬਾਹਤੀ ਤੇ ਏਸੀ ਚ ਵੀ ਨਹੀਂ ਤਾਂ ਮੈਨੂੰ ਤਾਂ ਐਂ ਕਿਹਾ ਵੀ ਆ ਜਾ ਭੂਆ ਅੰਦਰ ਆ ਜਾ। ਐ ਤਾਂ ਸੱਤ ਬਗਾਨੇ ਨੂੰ ਵੀ ਅਗਲਾ ਅੰਦਰ ਬਹਾ ਲੈਂਦਾ ਵੀ ਆ ਜਾ ਅੰਦਰ ਆ ਜਾ। ਕੀ ਹੋ ਗਿਆ ਜੇ ਮੇਰੇ ਮਾਂ ਨੀ, ਪਿਓ ਨੀ, ਭਰਜਾਈ ਨੀ, ਭਾਈ ਨੀ, ਤੇ ਐਂ ਤੁਸੀਂ ਸਾਨੂੰ ਤਿਆਗਤਾ।
ਲੈ ਭੂਆ ਤੈਨੂੰ
ਅਸੀਂ ਵੀ ਇਸ ਘਰ ਦੀਆਂ ਧੀਆਂ, ਕੁਛ ਨਾ ਕੁਛ ਤਾਂ ਸੋਚੋ।
ਲੈ ਭੂਆ ਤੈਨੂੰ ਐਂ ਕੌਣ ਕਹਿੰਦਾ ਵੀ ਤੂੰ ਬਗਾਨੀ ਹੈਗੀ?
ਤੁਸੀਂ ਕੱਲ ਦੀਆਂ ਆ ਕੇ ਸਭ ਕਾਸੇ ਦੀਆਂ ਮਾਲਕਣੀਆਂ ਬਣ ਗਈਆਂ।
ਮਾਲਕਣੀਆਂ ਕੌਣ ਕਹਿੰਦਾ ਭੂਆ, ਮੈਂ ਤਾਂ ਤੈਨੂੰ ਪਹਿਲਾਂ ਨਹੀਂ ਤੈਨੂੰ ਇੰਨੇ ਵਾਰ ਏਸੀ ਚ ਬਹਾਇਆ।
ਹਾਂ,
ਉਹ ਗੱਲ ਕਰ, ਕੱਲ ਤਾਂ ਟੁੱਟੀ ਪਈ ਆ, ਲੋਟ ਹੀ ਨਹੀਂ ਕਰਾਇਆ ਗਿਆ, ਬਸ ਟਾਈਮ ਹੀ ਨੀ ਲੱਗਿਆ। ਉਹ ਖੇਤ ਫਿਰਦੇ ਨੇ, ਝੋਨਾ ਝਾਨ ਲਾਉਂਦੇ ਲਵਾਉਂਦੇ ਫਿਰਦੇ ਆ, ਤਾਂ ਕਰਕੇ ਅਸੀਂ ਤਾਂ ਆਪ ਗਰਮੀ ਚ ਆ ਪੱਖੇ ਥੱਲੇ ਉਹ ਮੰਜਾ ਡਾਹਿਆ ਪਿਆ, ਦੇਖ ਮੈਂ ਵੀ ਉੱਥੇ ਹੀ ਬੈਠੀ ਸੀ।
ਅੱਜ ਮੇਰੇ ਆਉਣੇ ਕਰਕੇ ਏਸੀ ਦੀ ਤਾਰ ਟੁੱਟ ਗਈ।
ਕੱਲ ਦੀ ਟੁੱਟੀ ਹੋਈ ਆ ਭੂਆ, ਅੱਜ ਕਿੱਥੇ ਟੁੱਟੀ ਆ, ਲਵਾਈ ਨਹੀਂ ਗਈ ਤਾਰ।
ਦੁਨੀਆ ਤਾਂ ਨਵੇਂ ਏਸੀ ਲਵਾਈ ਜਾਂਦੇ ਐ, ਤੇ ਇੱਥੋਂ ਪੁਰਾਣੇ ਪੱਕ ਉਹਦੇ ਏਸੀ ਦੇ ਵੀ ਨੀ ਤਾਰ ਜੁੜੀ ਜਾਂ ਜੜਾਈ ਗਈ।
ਚੱਲ ਉਹ ਤਾਂ ਮੀਂਹ ਜਿਹਾ ਪੈ ਗਿਆ, ਮੌਸਮ ਠੀਕ ਹੀ ਸੀਗਾ, ਤਾਂ ਕਰਕੇ ਮੈਂ ਪੱਖੇ ਥੱਲੇ ਬਹਾਤਾ ਸੀ। ਚੱਲ ਮੈਂ ਚਾਹ ਦੀ ਘੁੱਟ ਕਰਕੇ ਲਿਆਉਣੀ ਆ, ਫਿਰ ਦੇਖਦੇ ਆਂਗੇ ਕੀ ਬਣਦਾ ਗਾ। ਉਹ ਕਿਉਂਟੀ ਪਈ ਆ, ਸੁੱਕਾ ਰੋਹ ਵੀ ਮਾਰੀ ਜਾਂਦੀ ਆ, ਚਾਹ ਦੀ ਘੁੱਟ ਵੀ ਧਰਦਾ ਪੀ ਲੂਗੀ। ਆਹੋ ਆਗਾ ਉਹ ਰੋਬ ਲੀਡਰੀ ਝਾੜੀ ਜਾਂਦੀ ਆ, ਲੈ ਮੇਰੇ ਘਰੇ ਬਹਿ ਕੇ ਮੇਰੇ ਨਾਲ ਹੀ ਲੜੀ ਜਾਂਦੀ ਆ। ਉਹ ਕਿ ਮੈਨੂੰ ਏਸੀ 'ਚ ਨਹੀਂ ਬਹਾਉਂਦੀ, ਪੱਖਾ ਲਾ ਰੱਖਿਆ ਵੀ ਏਸੀ ਹੁਣ ਦੱਸ ਜਦੋਂ ਤਾਰ ਹੀ ਟੁੱਟੀ ਪਈ ਆ ਕਿੱਥੋਂ ਏਸੀ ਲਾ ਦਾਂ ਮੈਂ। ਉਹ ਬਰਾਟਾ ਜਿਹਾ ਕਰੀ ਜਾਂਦੀ ਹੈਗੀ। ਉਹ ਤਾਂ ਐਂ ਸੀਗਾ ਜੇ ਭੂਆ ਚਾਰ ਦਿਨ ਲ- ਰਹਿ ਜਾਂਦੀ ਨਾ, ਮੈਂ ਬੇਫਿਕਰ ਹੋ ਕੇ ਆਪਦੀ ਪੇਕੀ ਜਾ ਆਉਂਦੀ। ਜਿੱਥੇ ਮੈਂ ਪੰਜ ਦਿਨ ਲਾਉਣੇ ਸੀ ਉੱਥੇ ਮੈਂ ਦਸ ਦਿਨ ਲਾ ਕੇ ਆਉਂਦੀ। ਆ ਕੇ ਮੈਨੂੰ ਸਾਰਾ ਕੰਮ ਕਰਨਾ ਕਿਹੜਾ ਸੌਖਾ ਪਿਆ ਗਾ। ਜੇ ਮੈਂ ਦਸ ਦਿਨ ਬਾਗੀ ਤਾਂ ਘਰ ਗਾਹ ਪੈ ਜਾਊਗਾ। ਜੇ ਘਰੇ ਰਹਿ ਪੈਂਦੀ ਦਸ ਦਿਨ, ਮੇਰਾ ਕੰਮ ਕਰਦੀ ਸਾਰਾ, ਨਾਲੇ ਪਸ਼ੂਆਂ ਥੱਲੇ ਸਾਫ਼ ਸਫਾਈ ਰਹਿੰਦੀ, ਪਸ਼ੂਆਂ ਦੀ ਸਾਂਭ ਸਫਾਈ ਹੋ ਜਾਂਦੀ, ਨਾਲੇ ਗੋਹਾ ਗੱਟਾ ਨਾ ਇਕੱਠਾ ਹੁੰਦਾ। ਹੁਣ ਦਸ ਦਿਨਾਂ ਤੋਂ ਆ ਕੇ ਮੈਨੂੰ ਐਡਾ ਢੇਰ ਚੱਕਣਾ ਪਊਗਾ, ਕਿਹੜਾ ਕੋਈ ਪ- ਮਗਰ ਹੈਗਾ ਕੰਮ ਕਰਨ ਵਾਲਾ। ਪਰ ਇਹ ਕਿਸੇ ਗੱਲ ਤੇ ਹੀ ਨਹੀਂ ਆਉਂਦੀ। ਇਹ ਤਾਂ ਕਹਿੰਦੀ ਨਾ ਭਾਈ ਮੈਥੋਂ ਤਾਂ ਕੰਮ ਨਹੀਂ ਹੁੰਦਾ, ਮੈਥੋਂ ਤਾਂ ਰਿਹਾ ਨਹੀਂ ਜਾਂਦਾ। ਏਸੀ ਆਉਣ ਸਾਰ ਕਿਵੇਂ ਭਾਲਣ ਲੱਗ ਗਈ। ਹੁਣ ਰਹਿੰਦੀ ਹੀ ਨਹੀਂ, ਆਖੇ ਮੈਂ ਤਾਂ ਨਹੀਂ ਰਹਿੰਦੀ, ਮੈਥੋਂ ਤਾਂ ਨਹੀਂ ਕੰਮ ਹੁੰਦਾ। ਉੱਥੇ ਵੀ ਤਾਂ ਕਰਦੀ ਸੀ ਦੱਸ, ਇੱਥੇ ਦੋ ਦਿਨ ਕਰਕੇ ਖਾ ਲੇਂਗੀ। ਇਹਨੂੰ ਆਏਂ ਆ ਵੀ ਇਹ ਕਰਕੇ ਦੇਵੇ ਮੈਨੂੰ, ਸੇਵਾ ਕਰੇ ਮੇਰੀ। ਮੇਰੇ ਕੋਲ ਮੈਥੋਂ ਨਹੀਂ ਇੰਨੀ ਸੇਵਾ ਹੁੰਦੀ, ਮੇਰੇ ਕੋਲ ਇੰਨਾ ਟਾਈਮ ਕਿੱਥੇ ਆ। ਫਿਰ ਇਹਦੀ ਮਾਰੀ ਤਾਂ ਮੈਂ ਉਹਦੇ ਪੇਕੀ ਜਾਣਾ ਕੈਂਸਲ ਕਰਦਾ, ਰਹਿਣਾ ਰਵੇ, ਦੇਖੀ ਜਾਊਗੀ ਕੀ ਕਹਿੰਦੀ ਹੈਗੀ। ਲੈ ਚਾਹ ਦੀ ਘੁੱਟ ਨੂੰ ਵੱਡਾ ਫਾਹਾ, ਚਾਹ ਦਾ ਵੱਢਿਆ ਮੈਂ ਫਾਹਾ। ਲੈ ਭੂਆ ਚਾਹ ਪੀ ਲਾ।
ਨਾ ਚਾਹ ਵੀ ਨੀ ਚੱਜ ਦੀ ਬਣਾ ਕੇ ਦੇ ਕੇ ਗਈ, ਸਿਰ ਦੇ ਵਾਲਾਂ ਵਰਗੀ ਚਾਹ ਬਣਾ ਗਈ। ਤੜਕੇ ਦੀ ਭੁੱਖੀ ਮਰੀ ਜਾਂਦੀ ਆ, ਕੁਛ ਖਾਣ ਨੂੰ ਵੀ ਨੀ ਲਿਆਈ ਨਾਲ। ਮੈਂ ਤਾਂ ਬਾਗੀ ਜਾਂਦੀ ਹੈਗੀ। ਇੱਥੇ ਕੀ ਮੇਰੇ ਤੂਤ ਲਾਏ ਨੇਗੇ। ਆਈ ਤਾਂ ਐਂ ਸੀਗੀ, ਮੈਂ ਕਿਹਾ ਚੱਲ ਕੋਈ ਚਾਰ ਕੁ ਦਿਨ ਢਿੱਡ ਹੌਲਾ ਕਰਾਂਗੇ, ਦੁੱਖ ਸੁੱਖ ਕਰਾਂਗੇ। ਮੈਂ ਤਾਂ ਮਨਜੀਤ ਕੇ ਘਰੇ ਵਗ ਜਾਂਦੀ ਹਾਂ, ਪਰਮਜੀਤ ਕੇ ਘਰੇ। ਆਈ ਸੀਗਾ ਵੀ ਉਹਨਾਂ ਦੀ ਈਸੀ ਨਹੀਂ ਸੀ ਵਿਚਾਰਿਆਂ ਦੀ ਈਸੀ ਥੱਲੇ, ਵੀ ਚੱਲ ਇੱਥੇ ਘਰੇ ਆਪਦੀ ਈਸੀ ਲੱਗਿਆ ਹੋਇਆ। ਹੂੰ ਕਹਿੰਦੇ ਤਾਂ ਹੁੰਦੇ ਆ, ਆਪਦਾ ਤਾਂ ਆਪਦਾ ਹੀ ਹੁੰਦਾ ਹੈਗਾ। ਇਹ ਤਾਂ ਭਤੀਜ ਨੂੰ ਹੀ ਰਹਿ ਗਈ ਗਾਹਾਂ।
ਲੈ ਭੂਆ, ਕੀ ਸੋਚਿਆ ਫਿਰ, ਤੂੰ ਰਹੇਂਗੀ ਕਿ ਕਿਵੇਂ ਕਰੇਂਗੀ?
ਮੈਂ ਤਾਂ ਮਨਜੀਤ ਕੇ ਜਾਨੀ ਆਂ, ਪਰਮਜੀਤ ਕੇ ਭਾਈ, ਉਹ ਕਿਹੜਾ ਸਿੱਟੇ ਨਾ, ਉਹ ਵੀ ਮੇਰੇ ਆਪ ਦੇ ਨੇ। ਮੈਂ ਤਾਂ ਇਸੀ ਦੀ ਮਾਰੀ ਆ ਜਾਂਦੀ ਸੀਗੀ।
ਉਹਨਾਂ ਦੇ ਕਿੱਥੇ ਏਸੀ ਆ?
ਨਾ ਹੋਵੇ, ਜਿੱਥੇ ਉਹ ਪੈਂਦੇ ਬਹਿੰਦੇ ਨੇ, ਜਿੱਥੇ ਉਹ ਬਹਿੰਦੇ ਬਹਿੰਦੇ ਨੇ, ਉੱਥੇ ਮੈਂ ਬਹਿ ਜੂੰਗੀ।
ਸਾਡਾ ਤਾਂ ਏਸੀ ਖਰਾਬ ਹੋਇਆ ਪਿਆ ਗਾ। ਉਹਨਾਂ ਦਾ ਤਾਂ ਇੱਕ ਕਮਰਾ, ਉੱਥੇ ਕਿੱਥੇ ਸਾਹ ਕੁੱਟੀ ਜਾਊਗਾ ਤੇਰਾ।
ਲੈ, ਕਿਉਂ, ਮੇਰਾ ਸਾਹ ਬੰਦ ਹੋ ਜੂ ਉੱਥੇ?
ਤੇ ਹੋਰ ਇੱਕ ਕਮਰਾ ਗਾ, ਕਿਹੜਾ ਥਾਂ ਗਾ ਉਹਨਾਂ ਦਾ ਇੰਨਾ?
ਤਾਂ ਤਾਂ ਸੱਤ ਤਿਉੜੀਆਂ ਤਾਂ ਪਹਿਲਾਂ ਮੱਥੇ 'ਚ ਪਾ ਲਈਆਂ, ਫੇਰ ਕਿ ਸਾਡੀ ਇਸੀ ਦੀ ਤਾਰ ਟੁੱਟੀ ਪਈ ਐ, ਫੇਰ ਆਹ ਮੂਤ ਵਰਗੀ ਚਾਹ ਕਰਕੇ ਲਿਆਤੀ ਤੈਂ।
ਇਹ ਚਾਹ ਅੱਜ ਦੁੱਧ ਥੋੜਾ ਸੀਗਾ, ਮੈਂ ਤਾਂ ਸਾਰਾ ਡੈਰੀ ਚ ਪਾਉਣੀ ਹੁੰਦੀ ਆ, ਮੈਨੂੰ ਕਿਹੜਾ ਪਤਾ ਸੀ ਵੀ ਤੁਸੀਂ ਆਓਗੇ।
ਮੈਂ ਤਾਂ ਪਰਮਜੀਤ ਕੋਲ ਜਾਨੀ ਆ ਭਾਈ, ਨਾ ਉੱਥੇ ਮਨਜੀਤ ਹੋਊ ਕੋਈ ਨਾ।
ਉੱਥੇ ਕੀ ਕਰੇਂਗੀ? ਏਦੂ ਚੰਗਾ ਤੂੰ ਪਿੰਡ ਵਗ ਜਾ।
ਕਿਉਂ ਵਗ ਜਾ? ਤੇ ਉੱਥੇ ਸ਼ਰਮ ਨਹੀਂ ਆਊ ਮੈਨੂੰ ਵੀ ਪੇਕਿਆਂ ਘਰ ਗਈ।
ਜਦ ਤੂੰ ਇੱਥੇ ਇੱਥੇ ਰਹਿ ਪਾ, ਇੱਧਰ ਰਹਿ ਪਾ, ਤੇ ਜਾ ਤੂੰ ਪਿੰਡ ਵਗ ਜਾ, ਉਹਨਾਂ ਕੋਲ ਕੀ ਕਰੇਂਗੀ ਤੂੰ?
ਨਾ ਪੈ ਆਹੋ, ਤੈਨੂੰ ਤਾਂ ਐ ਮੇਰਾ ਧੰਦਾ ਕਰੇ।
ਧੰਦੇ ਨੂੰ ਕੌਣ ਕਹਿੰਦਾ ਤੈਨੂੰ, ਤਾਂ ਰਹਿਣ ਨੂੰ ਕਹਿੰਨੀ ਆ ਮੈਂ।
ਫਿਰ ਰਾਏ ਤੂੰ ਜਾ ਨਾ।
ਚੱਲ ਵਗ ਜਾ ਭੈਣੇ ਫਿਰ, ਮੈਂ ਤਾਂ ਆਪ ਆਪਦੇ ਕੱਪੜੇ ਪੈਕ ਕਰਾਂ। ਚੰਗਾ।
ਉਹੀ ਗੱਲ ਹੋ ਗਈ ਨਾ।
ਕੀ ਬਣਾਈ ਜਾਂਦੇ ਸੀਗੇ?
ਕੁਛ ਨੀ, ਆ ਕੱਟਦੀ ਸੀਗੀ ਕੱਪੜਾ ਜਿਹਾ।
ਮੈਂ ਵੀ ਖੇਤੋਂ ਆਇਆ ਸੀ ਹੁਣੀ।
ਅੱਛਾ, ਮੀਂਹ ਬਾਹਲਾ ਪੈ ਗਿਆ ਹਨਾ।
ਤੇ ਮੂ ਮੂੰਗੀ 'ਚ ਪਾਣੀ ਬਾਹਲਾ ਗਾ।
ਅੱਛਾ।
ਹੂੰ। ਮੈਂ ਤਾਂ ਲੈ ਮਰ ਜੂ ਮੂੰਗੀ ਤਾਂ ਰਹਿਣੀ ਨਹੀਂ।
ਅੱਛਾ ਜੀ, ਇੰਨਾ ਪਾਣੀ ਖੜਾ।
ਬਾਹਲਾ ਨਜਾਇਜ਼ ਆਪਾਂ
ਮੈਂ ਤਾਂ ਕਿਹਾ ਕਿਤੇ ਆ ਤਾਂ ਪਾਣੀ ਸੋਕ ਜੂਗੀ ਜੇ ਹੋਰ ਨਾ ਪਾਵੇ ਹਨਾ, ਕਿ ਬਾਹਲਾ ਹੀ ਹੈ ਨਜਾਇਜ਼।
ਨਜਾਇਜ਼। ਮੈਨੂੰ ਐ ਸੀਗਾ ਮੂੰਗੀ ਦੇ ਨਾਲ ਨਾ ਖਰਚਾ ਨਿਕਲ ਜੂ ਤੇ ਚੱਲ ਆਪਾਂ ਨੂੰ ਚਾਰ ਰੁਪਈਏ ਬਚ ਜਾਣਗੇ ਝੋਨੇ ਦੇ।
ਹੋਰ।
ਮੁਸ਼ਕਲ ਐ ਐਤਕੀ ਤਾਂ। ਰੱਬ ਵੀ ਜ਼ਿਮੀਂਦਾਰ ਦੇ ਕਰੋਪ ਹੀ ਆ ਕਿਸਾਨ ਦੇ।
ਅੱਛਾ ਜੀ। ਹੋਰ।
ਠੇਕੇ ਤੇ ਲੈ ਕੇ ਇੰਨੇ ਮਹਿੰਗੇ ਭਾਅ ਦੀਆਂ ਸਰੇਹਾਂ ਸਪਰੇਹਾਂ ਕਰਕੇ ਮਗਰੋਂ ਜਦੋਂ ਮਰ ਜਾਂਦੀ ਹੈ ਫਸਲ, ਬਹੁਤ ਔਖਾ ਹੋ ਜਾਂਦਾ।
ਹੋਰ ਨਾਲੇ ਮੂੰਗੀ ਤੇ ਵੀ ਬਹੁਤ ਖਰਚਾ ਆ ਜਾਂਦਾ ਹੈ, ਕਿਹੜਾ ਹੀ ਬੀਜੀ ਜਾਂਦੀ ਹੈ।
ਇੱਕ ਨਾਲ ਬਾਈ ਹੋਰ ਸੀ ਆਪਣਾ ਗੁਆਂਢੀ, ਉਹ ਵੀ ਬੈਠਾ ਸੀਗਾ। ਕਹਿੰਦਾ ਕੀ ਕਰੀਏ?
ਅੱਛਾ।
ਮੈਂ ਹੁਣ ਕਰਨਾ ਕੀ ਹੈ, ਝੋਨਾ ਲਾਉਣਾ ਪਊਗਾ।
ਹੋਰ।
ਫਲ ਬਹੁਤ ਸੀ ਮੂੰਗੀ ਨੂੰ ਐਤਕੀ।
ਹੋਰ ਤੁਸੀਂ ਤਾਂ ਮੂਡ ਜਿਹਾ ਖਰਾਬ ਕਰਤਾ ਦੱਸ ਕੇ ਐ ਵੀ ਮੂੰਗੀ ਉਹ ਹੋ ਗਈ।
ਕਰੀਏ ਵੀ ਕੀ ਫਿਰ, ਹੁਣ ਰੱਬ ਦੇ ਹੱਥ ਹੈ।
ਉਹ ਮੈਂ ਆ ਸਿਉਂਦੀ ਸੀਗੀ, ਉਹ ਕਹਿੰਦੇ ਸਮਿਆਈ ਉਹ ਫੜਾ ਗਏ ਸੀਗੇ ਨਾਲ ਹੀ ਦੁੱਧ ਵਾਲੇ ਦੇ ਪੈਸੇ ਦੇ ਆਇਓ ਅੱਜ ਤੁਸੀਂ ਨਿਬੇੜ ਆਏ ਉਹ ਕਹਿੰਦਾ।
ਦੇ ਗਏ ਉਹ?
ਹਾਂ, ਦੇ ਗਏ ਸੀਗੇ ਸਮਿਆਈ ਤਾਂ ਅੱਜ।
ਆਪਣਾ ਤਾਂ ਐਂ ਟਾਈਮ ਪਾਸ ਹੋਣਾ ਬਸ, ਕਿਤੇ ਕਿਤੇ ਦੁੱਧ ਵਾਲੇ ਨੂੰ ਦੇਣੇ ਪੈਂਦੇ ਆ।
ਹੋਰ। ਪਾਣੀ ਪੂਣੀ ਕੱਢ ਕੇ ਦੇਖ ਲੈਂਦੇ ਮੂੰਗੀ ਦਾ ਕਿਤੇ ਹੋਰ ਪਾਸੇ ਝੋਨੇ ਝੋਨੇ ਵਾਲੇ ਚ।
ਨਿਕਲਦਾ ਨਹੀਂ ਪਾਣੀ, ਦੋ ਕਿੱਲਿਆਂ 'ਚ ਤਾਂ ਬਾਹਲਾ ਪਾਣੀ ਆ।
ਅੱਛਾ।
ਹੂੰ, ਆਸੇ ਪਾਸੋਂ ਨਾ ਨੀਵਾਂ ਸੀ, ਉਹ ਆਸੇ ਪਾਸੋਂ ਹੀ ਪੈ ਗਿਆ।
ਹੋਰ।
ਗੇਤਾ ਲਾਇਆ ਹੁੰਦਾ ਝੋਨਾ ਚੱਲ ਆਪਦਾ ਫਿਕਰ ਨਿਬੜ ਜਾਂਦਾ। ਹੁਣ ਪਛੇਤਾ ਲਾਵਾਂਗੇ, ਪਛੇਤਾ ਫਿਰ ਡਰ ਲੱਗਦਾ ਨੀਵਾਂ ਗਾ, ਜੇ ਕਿਤੇ ਦੁਬਾਰੇ ਮੀਂਹ ਪੈ ਗਿਆ ਤੇ ਫਿਰ ਜੋ ਝੋਨਾ ਲਾਵਾਂਗੇ ਫਿਰ ਨਾ ਦੁਬਾਰੇ ਮਰ ਜੇ।
ਹੋਰ।
ਹੂੰ। ਸਭ ਕੁਦਰਤ ਦੇ ਹੱਥ ਆ, ਕਿਸਾਨ ਦੇ ਕੋਈ ਹੱਲ ਨਹੀਂ ਗਾ।
ਹੋਰ ਸੱਚੀ ਨੇ ਤਾਂ ਰੱਬ ਗਰੀਬੀ ਦੇ ਦਿੰਦਾ, ਨਾਲੇ ਕਿਤੇ ਕਿਤੇ ਤਾਂ ਰੱਬ ਕਿਸੇ ਕਿਸੇ ਨਾਲ ਤਾਂ ਰੱਬ ਬਾਹਲਾ ਧੱਕਾ ਕਰਦਾ ਸੱਚੀ। ਰਿਸ਼ਤੇਦਾਰ ਵੀ ਆਉਣੋਂ ਹਟ ਜਾਂਦੇ ਆ, ਕੋਈ ਨਹੀਂ ਆਉਂਦਾ, ਬਾਹਰ ਮੁਰ ਦੀ ਲੰਘ ਜਾਂਦਾ ਅਗਲਾ। ਜੇ ਕੋਈ ਆਉਂਦੇ ਵੀ ਆਪਣੇ ਅੰਗਲੀ ਸੰਗਲੀ ਵਾਲੇ ਪਹਿਲਾਂ ਉੱਧਰ ਜਾ ਕੇ ਆਉਂਦੇ ਆ, ਇੱਧਰ ਕੋਈ ਨਹੀਂ ਆਉਂਦਾ।
ਉਹਨੂੰ
ਨਾ ਕੋਈ ਫੋਨ ਕਰੇ, ਨਾ ਕੋਈ ਦੁੱਖ ਸੁੱਖ ਪੁੱਛਦਾ। ਸੱਚੀ ਕਿਹੋ ਜਿਹਾ ਟਾਈਮ ਆ ਗਿਆ, ਜੇ ਤਾਂ ਪੈਸਾ ਹਨਾ ਫਿਰ ਤਾਂ ਕੋਈ ਰਿਸ਼ਤੇਦਾਰ ਆਉਂਦਾ, ਨਹੀਂ ਕੋਈ ਨਹੀਂ ਗਰੀਬ ਗਰੂਬੇ ਕਣੀ ਝਾਕਦਾ।
ਗੱਲ ਐ ਨਾ, ਉਹਨਾਂ ਨੂੰ ਐ ਹੁੰਦਾ ਗਾ ਵੀ ਜੇ ਆਪਾਂ ਫੋਨ ਫਾਨ ਕਰ ਲਿਆ ਜਾਂ ਉਹਨੇ ਬਾਗੇ ਕੋਈ ਮੰਗ ਨਾ ਲਵੇ ਕੋਈ ਚੀਜ਼, ਹੈ ਨਾ।
ਇਹੀ ਹੁੰਦਾ, ਹੋਰ ਕੀ ਹੈ, ਇਹੀ ਹੋ ਸਕਦਾ।
ਹੂੰ। ਗਰੀਬੀ ਰੱਬ ਕਿਸੇ ਨੂੰ ਦੇਵੇ ਨਾ, ਹਨਾ।
ਬਾਹਲੀ ਬੁਰੀ ਚੀਜ਼ ਹੈ ਸੱਚੀ, ਬਾਹਲੀ ਬੁਰੀ ਚੀਜ਼ ਹੈ ਗਰੀਬੀ ਤਾਂ।
ਤੇ ਨਾ ਕੋਈ ਰਿਸ਼ਤੇ ਐਂ ਵੀ ਨਹੀਂ, ਆਪਾਂ ਤਾਂ ਮੇਰੇ ਹਿਸਾਬ ਨਾਲ ਸਾਲ ਹੋ ਗਿਆ ਕੋਈ ਆਈ ਨਹੀਂ ਆਪਣੇ ਤਾਂ।
ਵੀ ਆਪਦਾ ਕਰਕੇ ਖਾਂਦੇ ਹਾਂ, ਕਿਹੜਾ ਕਿਸੇ ਤੋਂ ਮੰਗਦੇ ਆ ਹਨਾ, ਥੋੜਾ ਖਾ ਲੈਂਦੇ ਆਂਗੇ।
ਮੰਗ ਕੇ ਕ- ਕਰੂਗੀ ਬੰਦਾ ਕੀ ਹੈ ਨਾ ਹੁਣ। ਆਹ ਪਰਮਾਤਮਾ ਲਿਆ ਕੇ ਜਮਾ ਐਂ ਵਿਚਾਲੇ ਲਿਆ ਕੇ ਸਿੱਟ ਤੇ।
ਅਸੀਂ ਕਹਿੰਦੇ ਆ ਵੀ ਜਦੋਂ ਰੱਬ ਹੀ ਵੈਰੀ ਬਣ ਜਾਂਦਾ ਬੰਦੇ ਦਾ, ਬੰਦੇ ਤਾਂ ਪਹਿਲਾਂ ਬਣ ਜਾਂਦੇ ਆ।
ਐਤਕੀ ਐਂ ਸੀਗਾ ਵੀ ਆੜ੍ਹਤੀਆਂ ਦਾ ਸਾਰਾ ਸਾਫ਼ ਕਰ ਦਾਂ ਕਰਜ਼ਾ, ਤੇ ਕੁਛ ਮੂੰਗੀ ਹੋ ਜੂ, ਕੁਛ ਝੋਨਾ ਹੋ ਜੂ, ਤੇ ਕਣਕ ਦੇ ਚਾਰ ਰੁਪਈਏ ਚੱਲ ਬਚ ਜਾਣਗੇ।
ਆਪਣੇ ਕੋਲ ਤਾਂ ਬਸ ਔਖੇ ਕਰਕੇ ਨਹੀਂ ਆਉਂਦੇ ਰਿਸ਼ਤੇਦਾਰ, ਸੌਖਿਆਂ ਕੋਲੇ ਭੱਜ ਭੱਜ ਜਾਂਦਾ ਅਗਲਾ, ਔਖਿਆਂ ਨੂੰ ਤਾਂ ਕੋਈ ਨਹੀਂ ਪੁੱਛਦਾ।
ਉਧਰ ਤਾਂ ਮਨਪ੍ਰੀਤ ਕੇ ਕੋਈ ਨਾ ਕੋਈ ਆਉਂਦਾ ਹੀ ਰਹਿੰਦਾ ਗਾ। ਉਧਰ ਕਹਿੰਦੇ ਜੇ ਇੱਧਰੋਂ ਆਉਂਦੇ ਆ ਤਾਂ ਦੋ ਮਿੰਟ ਖੜ ਕੇ ਬਸ ਉਹਦੀ ਵਗ ਜਾਂਦੇ, ਤੁਰੇ ਜਾਂਦੇ।
ਹਾਂ, ਤੁਰੇ ਜਾਂਦੇ, ਅਸੀਂ ਜਾਂਦੇ ਹਾਂ, ਜਾਂਦੇ ਹਾਂ ਅਸੀਂ, ਐਂ ਕਹਿ ਦਿੰਦੇ ਆ।
ਹੂੰ। ਚਲੋ ਸਭ ਦਾ ਟਾਈਮ ਕਿਤੇ ਨਾ ਕਿਤੇ ਪਰਮਾਤਮਾ ਸਾਰਦਾ।
ਕਦੇ ਤਾਂ ਪਰਮਾਤਮਾ, ਸਹੀ ਗੱਲ ਹੈ, ਮੋੜੂਗਾ ਦਿਨ।
ਉਹ ਕਹਿੰਦੇ ਨੇ ਸਿਆਣੇ, ਕਹਿੰਦੇ ਬਾਰਾਂ ਸਾਲਾਂ ਬਾਅਦ ਤਾਂ ਰੂੜੀ ਦੀ ਵੀ ਸੁਣੀ ਜਾਂਦੀ ਹੈ।
ਹਾਂ,
ਹੈਂ, ਉਹਨੂੰ ਵੀ ਕੋਈ ਚੱਕ ਕੇ ਲੈ ਕੇ ਜਾਂਦਾ ਵੀ ਇਹਨੂੰ ਵੀ ਆਪਾਂ ਪਾਲੀਏ ਚੱਕ ਕੇ ਕਿਤੇ ਯਾਰ।
ਜੇ ਸਾਧਨ ਇਹੋ ਜਿਹੀਆਂ ਸੋਚਾਂ ਜਿਹੀਆਂ ਸੋਚੀ ਜਾਂਦੇ ਵੀ ਕੋਈ ਆਉਂਦਾ ਨਹੀਂ, ਕੋਈ ਫੋਨ ਨਹੀਂ ਕਰਦਾ, ਕੋਈ ਦੁੱਖ ਸੁੱਖ ਨਹੀਂ ਪੁੱਛਦਾ ਹਨਾ, ਫਿਰ ਤਾਂ ਜਮੀ ਨਹੀਂ ਦਿਨ ਨਿਕਲਦਾ। ਆਪਦਾ ਕੰਮ ਨੂੰ ਹੱਥ ਪਾਈ ਜਾਂਦੇ ਆ, ਕਦੇ ਕਹਿੰਦੇ ਵੀ ਕਦੇ ਤਾਂ ਰੱਬ ਸੁਣੂਗਾ ਹੀ। ਚੱਲ ਪੈਸੇ ਦੇ ਹੀ ਆਇਓ ਅੱਜ, ਉਹਨਾਂ ਨੇ ਕਈ ਵਾਰੀ ਕਹਿਤਾ ਸੀਗਾ।
ਫੜਾਇਆ ਉਹਨੇ ਅੱਜ।
ਅੱਜ ਉਹ ਵਿਚਾਰੇ ਕੱਪੜਿਆਂ ਦੀ ਸਮਾਈ ਵਾਲੇ ਦੇ ਗਏ ਸੀਗੇ, ਉਹਨਾਂ ਦੇ ਪੈਸੇ ਜ਼ਰੂਰ ਦੇ ਕੇ ਆਇਓ।
ਹੂੰ। ਅੱਜ ਸ਼ਾਮ ਨੂੰ ਫੜਾਇਆ ਮੈਂ ਜੀ।
ਹਾਂ, ਕੋਈ ਪਸ਼ੂ ਰੱਖਦੇ ਆ ਸੱਚੀ, ਕੋਈ ਪਸ਼ੂ ਨਹੀਂ ਰਹਿੰਦਾ, ਉਹ ਖਰਾਬ ਹੋ ਜਾਂਦੇ ਹੈਗੇ। ਤੇ ਸੱਚੀ ਗਰੀਬ ਦੀ ਤਾਂ ਜਮੀ ਕੰਨੀ ਤੇ ਚੱਲਦੀ ਹੈ।
ਬਾਹਲਾ ਔਖਾ ਗਾ।
ਬਾਹਲਾ ਔਖਾ।
ਕਬੀਲਦਾਰੀ ਲੋਟ ਹੀ ਨਹੀਂ ਆਉਂਦੀ।
ਸੱਚੀ ਗੱਲ ਆ, ਕਬੀਲਦਾਰੀ ਹੈ ਨਾ ਜਿਹੜੀ, ਬੜੀ ਚੰਦਰੀ ਚੀਜ਼ ਹੈ।
ਹੂੰ। ਆ ਸ- ਆ ਗਈ।
ਭੂਆ ਆਉਂਦੀ ਹੈ?
ਸਤਿ ਸ਼੍ਰੀ ਅਕਾਲ ਭੂਆ।
ਠੀਕ ਹੈ, ਸਤਿ ਸ੍ਰੀ ਅਕਾਲ ਪੁੱਤ।
ਭੂਆ ਸਤਿ ਸ਼੍ਰੀ ਅਕਾਲ।
ਲੈ ਬਈ ਇੱਧਰ ਬਹਿ ਜਾਓ ਭੂਆ ਤੁਸੀਂ।
ਹੋਰ ਕਿਵੇਂ ਭੂਆ? ਤੇਲ ਤੂਲ ਢਾ ਲਿਆਉਂਦੇ ਭੂਆ?
ਇੱਧਰ ਬਹਿ ਜਾਓ, ਬਹਿ ਜਾਓ।
ਹੋਰ ਬੱਚੇ ਕਿਵੇਂ, ਠੀਕ ਹੈ?
ਸਾਰੇ ਵਧੀਆ, ਤੂੰ ਸੁਣਾ ਭੂਆ?
ਹੋਰ ਮਨਜੀਤ?
ਹਾਂ ਵਧੀਆ ਵਧੀਆ, ਮੈਂ ਪੀੜੀ ਲਿਆ
ਕਦੋਂ ਆਈ ਸੀ ਭੂਆ?
ਮੈਂ ਤੜਕੇ ਆਈ ਸੀ ਪੁੱਤ।
ਅੱਛਾ, ਹੋਰ ਸਾਰੇ ਘਰੇ ਠੀਕ ਸੀਗੇ?
ਹਾਂ, ਵਧੀਆ, ਤੁਸੀਂ ਦੱਸੋ?
ਵਧੀਆ ਵਧੀਆ ਸਾਰੇ।
ਹਾਂ ਬਾਈ,
ਠੰਡਾ ਫੜ ਲਿਆਉਂਦੇ ਦੁਕਾਨ ਤੋਂ।
ਹੋਰ ਤੇਰੀ ਫਸਲ ਬਾੜੀ?
ਲਿਆ। ਬਸ ਠੀਕ ਆ ਭੂਆ, ਮੂੰਗੀ ਲਾਈ ਸੀ, ਮੂੰਗੀ ਮਰ ਗਈ।
ਹਾਂ, ਲੈ ਰੱਬ ਗਰੀਬ ਦੀ ਕੰਨੀ ਤੇ ਚੱਲਦਾ ਹੈ।
ਹਾਂ ਜਮਾ।
ਐ ਸੀ ਕੋਈ ਚਾਰ ਮਣ ਹੋ ਜੂਗੀ।
ਹੋਰ ਭੂਆ, ਬਲਾਈ ਸੋਹਣੀ ਮੂੰਗੀ ਸੀ, ਭੱਜੇ ਫਿਰਦੇ ਸੀ ਕੰਮ ਕਰਦੇ ਵੀ ਇੰਨੀ ਸੋਹਣੀ ਮੂੰਗੀ ਹੈਗੀ।
ਹੈ ਲੈ ਲੈ, ਆਪਾਂ ਇਹਨਾਂ ਦੇ ਸਿਰ ਤੇ ਹੀ ਭੱਜੇ ਫਿਰਦੇ ਆ ਨਾ ਫਸਲ ਦੇ ਸਿਰ ਤੇ।
ਹੋਰ ਤਾਂ ਹੀ ਤਾਂ ਕਹਿੰਦੇ ਆ ਹੁਣ ਜਮੀ ਹੈ ਭੂਆ ਸਾਡੇ ਤੇ ਤਾਂ ਪਤਾ ਨਹੀਂ ਕਾਹਤੋਂ ਇੰਨਾ।
ਰੱਬ ਵੀ ਕਿਸੇ ਤੇ ਕਰੋਪ ਹੋ ਜਾਂਦਾ ਹੈ ਨਾ। ਹੂੰ।
ਚਲੋ ਛੱਡੋ ਪਰਾਂ, ਠੰਡਾ ਲਿਆਓ ਤੁਸੀਂ।
ਲਿਆਉਣ
ਠੰਡੇ ਨੂੰ ਕੀ ਹੈ ਪੁੱਤ?
ਨਾ ਲਿਆਓ।
ਲਿਆਉਣ।
ਨਹੀਂ, ਮੈਂ ਪਾਣੀ ਪੀ ਕੇ ਗਈ।
ਤੁਸੀਂ ਕਿੱਧਰ ਹੁਣੀ ਆਏ ਭੂਆ?
ਤੜਕੇ ਆਈ ਸੀ ਪੁੱਤ ਵੇ ਮੈਂ ਤਾਂ।
ਉਧਰ ਤੜਕੇ ਹੀ ਸੀ ਭੂਆ ਕਹਿੰਦੇ।
ਅੱਛਾ।
ਹਾਂ।
ਜਾਇਓ, ਠੰਡਾ ਲਿਆ ਦੋ ਭੂਆ ਨੂੰ।
ਲਿਆ ਦਿੰਦੇ ਆ ਤੇ। ਅੱਛਾ ਫਿਰ ਉਧਰੋਂ ਆਏ ਹੋ?
ਹਾਂ, ਉਧਰੋਂ ਆਈ ਹਾਂ।
ਅੱਛਾ ਅੱਛਾ, ਕਿ ਹੈ ਨਹੀਂ ਸੀ ਉਹ?
ਹੈਗੀ ਐ ਤੂੰ ਆਉਂਦੀ ਬਸ, ਪਹਿਲਾਂ ਤਾਂ ਮੱਥੇ 'ਚ ਤਿਉੜੀਆਂ ਪਾ ਲਈਆਂ, ਤੇਰੇ ਕੋਲ ਕੀ ਲੁੱਕ ਹੈਗੀ।
ਹੂੰ।
ਉਹੀ ਗੱਲ, ਮਾਂ ਪਿਓ ਨੂੰ ਤੇ ਭੈਣ ਆਪਦੀ ਭਰਜਾਈ ਨੂੰ ਭਾਈ ਨੂੰ ਕੌਣ ਰੋਵੇ।
ਹੂੰ।
ਭਤੀਜ ਨੂੰ ਤੀਜੀ ਰਹਿ ਗਈ।
ਹੂੰ।
ਤੇ ਆਪ ਨੂੰ ਐ ਮੇਰ ਆਉਂਦੀ ਸੀ ਵੀ ਚੱਲ ਇੱਧਰ ਮਾਂ ਪਿਓ ਹੈਗਾ।
ਹੂੰ।
ਤੇ ਇੱਕ ਪੁੱਤ ਆਏ ਸੀ ਵੀ ਚੱਲ ਈਸੀ ਲੱਗਿਆ ਇਹਨਾਂ ਦੇ ਦੋ ਘੰਟੇ ਆਰਾਮਦਾਰੀ ਕਰ ਲਊ, ਮੈਂ ਗੱਪ ਨਹੀਂ ਮਾਰਦੀ।
ਅੱਛਾ।
ਤੇ ਮੱਥਾ ਇਕੱਠਾ ਕਰ ਲੈ ਦੇਖ ਕੇ ਮੈਨੂੰ ਉਬਲਦਾ ਉਬਲਦਾ ਪਾਣੀ ਦੇਤਾ ਤੱਤਾ।
ਤੇ ਸੜੇ ਜਿਹੇ ਪੱਖੇ ਥੱਲੇ ਬਹਾਤੀ।
ਅੱਛਾ।
ਜੇ ਮੈਂ ਆਖਿਆ ਕੁੜੇ ਤੁਹਾਡਾ ਏਸੀ ਨਹੀਂ ਚੱਲਦਾ, ਤਾਂ ਫਿਰ ਉਹਨੇ ਤਾਂ ਭੂਆ ਤਾਰਾਂ ਟੁੱਟੀਆਂ ਹੋਈਆਂ।
ਹੁਣ ਤਾਂ ਤੁਸੀਂ ਭੂਆ ਊਂ ਵੀ ਖਾਸਾ ਟਾਈਮ ਬਾਅਦ ਆਏ ਹੋ, ਉਹ ਤਾਂ ਗੇੜਾ ਬਹੁਤ ਘੱਟ ਮਾਰਦੇ।
ਫੇਰ ਹੁਣ ਜੀ ਨਹੀਂ ਕਰਦਾ ਧੀਏ ਆਉਣ ਨੂੰ, ਮਨ ਮੋੜ ਲੈਂਦੀ ਆ।
ਅਸੀਂ ਅੱਗੇ ਮੈਂ ਵੀ ਕਿਹਾ ਸੀ ਕਿਹਾ ਮੈਂ ਕਿਹਾ ਵੀ ਹੁਣ ਆਉਂਦੇ ਨਹੀਂ ਹੈਗੇ, ਅੱਗੇ ਤਾਂ ਛੇਤੀ ਗੇੜਾ ਮਾਰ ਲੈਂਦੇ, ਮੈਂ ਹੁਣ ਘੱਟ ਗੇੜਾ ਮਾਰ ਘੱਟ ਮਾਰਦੇ ਆ ਗੇੜਾ।
ਹਾਂ ਹਾਂ, ਸਾਲ ਹੋ ਗਿਆ ਪੁੱਤ ਮੈਂ ਤਾਂ ਆਈ ਨਹੀਂ। ਹਾਂ, ਸਾਲ ਹੋ ਗਿਆ, ਉਹੀ ਗੱਲ ਆ।
ਹਾਂ।
ਭੂਆ, ਤੁਹਾਡੇ ਤਾਂ ਹੁਣ ਐਂ ਲੜਦੀ ਏਸੀ ਉਸੀ ਸਾਰਾ ਸਿਸਟਮ ਹੈਗਾ ਹਨਾ, ਤੇ
ਹਾਂ, ਹੈਗਾ ਪੁੱਤ।
ਹਾਂ, ਉਹੋ ਜਿਹਾ ਸੁਭਾਅ ਪੈ ਜਾਂਦਾ ਹਨਾ ਭੂਆ, ਸਾਨੂੰ ਤਾਂ ਸੁਭਾਅ ਪੈ ਗਿਆ ਉਹੋ ਜਿਹਾ, ਸਾਨੂੰ
ਤੁਸੀਂ ਹੁਣ ਐ ਤੁਹਾਨੂੰ ਐ ਸੀ ਵਿਚਾਰ ਸੁਭਾਅ ਪੈ ਜਾਂਦਾ ਏਸੀ 'ਚ ਰਹਿਣ ਦਾ ਹਨਾ।
ਹਾਂ
ਤਾਂ ਕੋਈ ਨੀ, ਜਿੱਥੇ ਪੈ ਜੀ ਉੱਥੇ ਨੀਂਦ ਆ ਜਾਂਦੀ ਆ।
ਸਾਡੇ ਕੋਲ ਤਾਂ ਹੁਣ ਐ ਟੁੱਟਿਆ ਪੱਖਾ, ਬਸ ਉਹਦੇ ਨੇ ਟਾਈਮ ਪਾਸ ਕਰੀ ਨੇ ਭੂਆ।
ਹਾਂ, ਆਉਣ ਵੀ ਨਹੀਂ ਸੀ ਦਿੰਦੀ ਤੁਹਾਡੇ ਘਰੇ ਤਾਂ ਰੋਟੀ।
ਜਿੱਥੇ ਪੈ ਜੀ ਉੱਥੇ ਨੀਂਦ
ਚੱਲ ਮੈਂ ਸਮਝਾ ਕੇ ਤਾਂ ਨਾ ਸਮ
ਆਈ ਆ ਭੂਆ ਦਾ ਸੁਭਾਅ ਹੀ ਇਹੋ ਜਿਹਾ।
ਹਾਂ, ਕਹਿੰਦੀ ਉਹਨਾਂ ਦੇ ਘਰੇ ਕੀ ਲੈਣ ਜਾਂਦੀ ਹੈਗੀ।
ਛੇਤੀ ਆ ਜਾਓ ਮਾੜਾ ਜਿਹਾ।
ਚੰਗਾ।
ਹਾਂ, ਉਹਨਾਂ ਦੇ ਘਰੇ ਕੀ ਲੈਣ ਜਾਂਦੀ ਹੈ ਕਹਿੰਦੀ।
ਅੱਛਾ, ਦੇਖ ਲੈ ਲੈ ਵੀ ਤੁਹਾਨੂੰ ਤਾਂ ਸਾਰੇ ਇੱਕੋ ਜਿਹੇ ਆ ਨਾ ਭੂਆ।
ਹਾਂ ਹਾਂ ਹਾਂ, ਸਾਰੇ ਇੱਕੋ ਜਿਹੇ ਨੇ। ਕਹਿੰਦੀ ਪਿੰਡ ਨੂੰ ਹੀ ਵਗ ਜਾ।
ਅੱਛਾ, ਦੇਖ ਲੈ।
ਮੈਂ ਕਿਹਾ ਕਿਉਂ ਵਗ ਜਾ, ਮੇਰੇ ਪਿਓ ਦੀ ਨੂੰ ਜੜ ਹੈਗੀ।
ਹਾਂ, ਕਹਿ ਘਰ ਸੁੱਖ ਨਾਲ ਕਿਉਂ ਵਗ ਜਾ ਪਿੰਡ ਨੂੰ।
ਹਾਂ, ਤੇ ਮੈਂ ਕਿਉਂ ਵਗ ਜਾ? ਮੈਂ ਕਿਹਾ
ਹਾਂ, ਭੂਆ ਰਹੇ ਰਹੇਂਗੀ?
ਆਈ ਤਾਂ ਰਹਿਣ ਵਾਸਤੇ ਸੀ ਪੁੱਤ ਮੈਂ ਰਹਿ ਪੂੰਗੀ ਪੁੱਤ।
ਰਹਿ ਫਿਰ ਭੂਆ ਸਾਡੇ ਕਨੀ ਰਹਿ ਪੋ।
ਆਈ ਸੀਗਾ ਮਾਂ, ਚੱਲ ਤੁਹਾਡੀ ਕਬੀਲਦਾਰੀ ਦਾ ਮੈਨੂੰ ਪਤਾ।
ਹੋਰ ਲਾ ਜਾ। ਫੇਰ ਕੀ ਹੋ ਗਿਆ ਭੂਆ, ਲੈ ਕਬੀਲਦਾਰੀ ਦੀ ਕੋਈ ਗੱਲ ਨਹੀਂ ਹੁੰਦੀ ਐ।
ਆ ਲੈ ਭੂਆ, ਠੰਡਾ ਪੀ ਲੈ। ਸਾਡੇ ਕੋਲ ਤਾਂ ਕੰਚ ਦੇ ਗਲਾਸ ਤਾਂ ਨਹੀਂ, ਸਾਡੇ ਕੋਲ ਤਾਂ ਇਹੀ ਆ।
ਕੋਈ ਨੀ ਪੁੱਤ, ਇਹ ਉਹ ਨੀ।
ਕਈ ਵਾਰੀ ਐਂ ਹੁੰਦਾ ਨਾ ਤੁਸੀਂ ਕੰਚ ਦੇ ਗਲਾਸਾਂ 'ਚ ਪੀਂਦੇ ਹੋ।
ਨਹੀਂ ਨਹੀਂ, ਕੋਈ ਨੀ ਪੁੱਤ, ਐ ਕੀ ਹੁੰਦਾ ਹੁੰਦਾ।
ਹੂੰ
ਮਿੰਟ ਨਾ ਬੁਲਾ ਦੇ ਅਗਲਾ, ਠੰਡੇ ਤੇ ਦਾ ਨੀ ਕੋਈ ਫਰਕ ਹੁੰਦਾ ਹੁੰਦਾ ਪੁੱਤ ਗਲਾਸਾਂ ਦਾ।
ਸਾਨੂੰ ਤਾਂ ਭੂਆ ਬਾਹਲਾ ਚਾਅ ਚੜਿਆ ਤੁਸੀਂ ਆਏ ਅੱਜ।
ਜਿਉਂਦਾ ਰਹਿ ਪੁੱਤ ਵੇ, ਮਹਾਰਾਜ ਤੈਨੂੰ ਧਰ ਧਰ ਫੁੱਲਣ ਲਾ ਦੇ। ਤਾਰੀਆ ਬੋਈ ਜਾਂਦਾ, ਠੰਡਾ ਠੰਡਾ ਹੋਵੇ। ਤੂੰ ਗਲਾਸ ਦਾ ਕਹਿਣਾ ਕਿ ਭੂਆ ਗਲਾਸ ਸਾਡੇ ਕੋਲ ਤਾਂ ਹੈ ਜੀ।
ਹੂੰ ਹੂੰ
ਹੈ ਹੈ ਆਰਾਮਦਾਰੀ ਆ।
ਨਾ ਭੂਆ, ਪਾਣੀ ਪੂਣੀ ਵੀ ਨਹੀਂ ਪਿਆ ਤੈਨੂੰ?
ਕਹਿੰਦੀ ਤੱਤਾ ਪਾਣੀ ਤੂੰ ਆਖੇ ਨਾ ਭੂਆ।
ਦੇਖ ਲੈ ਲੈ, ਇੰਨੀ ਅੱਗ ਪੈਂਦੀ ਹੈ ਤੱਤਾ ਪਾਣੀ।
ਉਹ ਤਾਂ ਘਰੋਂ ਵਧੀਆ ਸੌਖੇ ਆ, ਵਧੀਆ ਸਾਰਾ ਕੁਛ ਐਂ ਲਾ ਲਓ
ਹੂੰ, ਭੂਆ ਵਾਰੀ
ਸਭ ਕੁਛ ਹੈ, ਲੋਕ ਵੱਡਾ
ਤੁਸੀਂ ਏਸੀ
ਸਾਰਾ ਕੁਛ ਮੁੱਕ ਗਿਆ।
ਫਰਿੱਜ ਆ ਘਰੇ।
ਏਸੀ ਉਸੀ ਲੱਗਿਆ। ਹਾਂ।
ਭੂਆ ਵਾਰੀ ਸਾਰਾ ਕੁਛ ਮੁੱਕ ਗਿਆ, ਸਿਰੇ ਸਿਰੇ ਹੀ ਸੁਣਾ ਦੀ ਮੈਂ ਤੈਨੂੰ।
ਹੂੰ
ਜੇ ਆਪਦੀ ਭੂਆ ਆਈ ਹੁੰਦੀ ਉਹਨੂੰ ਇਹੋ ਜਿਹੀ ਪਾਣੀ ਦਿੰਦੀ ਇਹੋ ਜਿਹੀ।
ਭੂਆ ਸਾਡੇ ਤਾਂ ਤੂੰ ਅੰਦਰ ਵੜ ਕੇ ਨਹੀਂ ਦੇਖ ਸਕਦੀ, ਸਾਨੂੰ ਤਾਂ ਇੰਨਾ ਚਾਅ ਚੜਿਆ ਵੀ ਸਾਡੇ ਭੂਆ ਆਈ ਆ।
ਹਾਂ, ਚੜਦਾ ਹੀ ਆ ਪੁੱਤ, ਚੜਦਾ ਹੀ ਆ।
ਹਾਂ, ਸਾਨੂੰ ਤਾਂ ਇੰਨਾ ਚਾਅ ਚੜਿਆ ਹੈਗਾ।
ਹਾਂ,
ਮਸਾਂ ਸਾਡੇ ਤੂੰ ਕਿਵੇਂ ਆਈ ਹੈ ਪਤਾ ਨਹੀਂ ਭੂਆ, ਪੰਜ ਮਿੰਟ ਆਉਣੀ ਅੱਗੇ।
ਕਹਿੰਦੀ ਮੈਂ ਜਾਣੀ ਹੈਗੀ, ਤੂੰ ਇੱਥੇ ਮੇਰੇ ਕੱਟੇ ਬੱਚੇ ਸਾਂਭ ਲਈ।
ਅੱਛਾ, ਕਿ
ਹੂੰ।
ਮੈਂ ਆਖਿਆ ਨਾ, ਮੈਂ ਆਖਿਆ ਭਾਈ ਨਾ ਅੱਜ ਸਾਂਭਣ ਨਾ ਸਵੇਰੇ ਸਾਂਭਣ, ਮੈਂ ਤਾਂ ਵਾਪਸ ਹੀ ਮੁੜ ਜਾਂਦੀ।
ਨੌਕਰ ਲੱਗੀ ਹੈ ਭੂਆ? ਹੂੰ।
ਅੱਛਾ।
ਘਰੋਂ ਕੰਮ ਕਰਦੀ ਤਾਂ ਆਈ ਹੈ ਭੂਆ।
ਫੇਰ ਮੇਰੇ ਚਿੱਤ 'ਚ ਹਾਂ, ਫੇਰ ਮੇਰੇ ਚਿੱਤ 'ਚ ਆਇਆ, ਮੈਂ ਕਿਹਾ ਮਨਜੀਤ ਕੋਲੇ ਵਗ ਜਾਂਦੀ ਹਾਂ, ਵਿਚਾਰੇ ਕੋਈ ਚਾਰ ਉਹਦੀਆਂ ਸੁਣੂਗੀ ਸੁਣਾਊਗੀ ਨਾ ਪਰਮਜੀਤ ਕੋਲੇ ਤੇ ਕਹਿੰਦੀ ਉਹਨਾਂ ਦੇ ਨਾ ਜਾ।
ਹਾਂ। ਅੱਛਾ, ਦੇਖ ਲੈ ਲੈ, ਪਤਾ ਨਹੀਂ ਕਿਉਂ ਨਾਲੇ ਅਸੀਂ ਕਦੇ ਨਹੀਂ ਭੂਆ ਮਾੜਾ ਸੋਚਿਆ, ਪਤਾ ਨਹੀਂ ਕਿਉਂ ਕਰਦੀ ਏ।
ਹਾਂ, ਐਂ ਕਾਹਤੋਂ ਸਰੀਕਾ ਕਰਦੀ ਹੈ? ਹਾਂ, ਤੁਸੀਂ ਤਾਂ ਨਰਮ ਦੋਨੇ ਜੀ।
ਕਦੇ ਵੀ ਜੇ ਕੋਈ ਦੁੱਖ ਸੁੱਖ ਹੁੰਦਾ ਹੈ, ਅਸੀਂ ਭੱਜੇ ਜਾਂਦੇ ਹਾਂ ਭੂਆ ਜੀ, ਜਦੋਂ ਕੋਈ ਦੁੱਖ ਸੁੱਖ ਹੁੰਦਾ ਨਾ, ਆਪ ਜਮਾ ਨਹੀਂ ਆਉਂਦੀ, ਆਕੜ ਰੱਖਦੀ ਹੈ ਸਾਡੇ ਨਾਲ।
ਕਹਿੰਦੇ ਤਾਂ ਹੁੰਦੇ ਨਰਮਾਂ ਨੂੰ ਭੀੜਾਂ ਪੈਂਦੀਆਂ। ਹਾਂ, ਅੱਛਾ, ਲੈ ਉਹ ਇਕੱਠੀ ਹੋਈ ਪਈ ਹੈਗੀ ਇਕੱਠ ਨੂੰ ਮੁੜ ਮੁੜਗਾ।
ਹਾਂ, ਪਤਾ ਨਹੀਂ ਕਾਹਦੀ ਆਕੜ ਰੱਖਦੀ ਹੈ ਸਾਡੇ ਨਾਲ। ਹਾਂ, ਪਤਾ ਹੀ ਨਹੀਂ ਕੀ ਉਹ ਹੈਗੀ।
ਹਾਂ, ਇੱਥੇ ਬਿੰਦਕ ਨੱਸ ਕੇ ਖੇਡੀ ਸਾਰਾ ਹੋ ਜਾਂਦਾ।
ਪਤਾ ਨਹੀਂ ਭਾਈ ਸੌਖੇ ਹੈਗੇ, ਸੌਖੇ ਹੈਗੇ, ਰੱਬ ਸਿੱਧਾ ਉਹਨਾਂ ਦਾ ਤਾਂ ਕਰਕੇ ਹੈ।
ਇਸੇ ਕਾਰਨ ਹੀ ਹੈ ਜੀ।
ਹਾਂ ਹਾਂ, ਉਹਨਾਂ ਦਾ ਰੱਬ ਸਿੱਧਾ ਗਾ।
ਕੋਈ ਨੀ, ਤੁਹਾਡਾ ਕਿਹੜਾ ਰੱਬ ਵੇਖਿਆ ਬਾਰਾਂ ਸਾਲ ਤੋਂ ਤਾਂ ਰੱਬ ਰੂੜੀ ਦੀ ਵੀ ਸੁਣ ਲੈਂਦਾ। ਐਵੇਂ ਨਾ ਦਿਲ ਸੁੱਟਿਆ ਕਰੋ।
ਤੇ ਆਪ ਨੂੰ ਤਾਂ ਇਹ ਰਹਿੰਦਾ ਵੀ ਪਤਾ ਨਹੀਂ ਕਿਹਦੇ ਕਿਹਦੇ ਤੱਕ ਸਾਨੂੰ ਲੋੜ ਪਊਗੀ, ਤੇ ਉਹਨਾਂ ਨੂੰ ਤਾਂ ਐ ਆ ਵੀ ਸਾਨੂੰ ਕਿਸੇ ਤੱਕ ਲੋੜ ਹੀ ਨਹੀਂ ਪੈਣੀਗੀ।
ਹਾਂ, ਮਨ ਨਾ ਸਿੱਟੇ। ਹਾਂ, ਉਹ ਆਉਂਦੀ ਨੂੰ ਮੱਥਾ ਇਕੱਠਾ ਕਰ ਦੇਣਾ।
ਅੱਗੇ ਮੈਂ ਕਹਿੰਦੀ ਸੀ ਭੂਆ ਮਹਾ ਆਪਣੇ ਤਾਂ ਕੋਈ ਰਿਸ਼ਤੇਦਾਰ ਵੀ ਨਹੀਂ ਆਉਂਦਾ, ਸਾਰੇ ਬਾਹਰ ਮੂਰ ਦੀ ਲੰਘ ਜਾਂਦੇ ਆ ਹਨਾ। ਅਗਲਾ ਕਹਿੰਦਾ ਔਖੇ ਨੇ, ਔਖੀਆਂ ਗੱਲਾਂ ਕਰਨਗੇ, ਇਹਨਾਂ ਦੇ ਕੀ ਜਾਣਾਗਾ। ਤੇ ਤੁਸੀਂ ਆਏ ਅੱਜ, ਸੱਚ ਆ ਜਾ ਚੜ ਗਿਆ ਭੂਆ ਸਾਨੂੰ।
ਤੁਸੀਂ ਕਿਹੜਾ ਸਿੱਟੇ ਹੋ ਪੁੱਤ?
ਸੱਚੀ ਭੂਆ ਬਾਹਲੀ ਜ਼ਿਆਦੇ।
ਹਾਂ, ਤਾਂ ਹੀ ਤੁਸੀਂ ਕਿਹੜਾ ਸਿੱਟੇ ਹੋਗੇ? ਐ ਨਾ ਉਹ ਕਰਿਆ ਕਰੋ, ਤੁਹਾਡੀ ਵੀ ਭੂਆ ਮੈਂ। ਬਾਰਾਂ ਸਾਲ ਤੋਂ ਤਾਂ ਰੱਬ ਰੂੜੀ ਦੀ ਵੀ ਸੁਣ ਲੈਂਦਾ।
ਭੂਆ ਭੂਆ ਆਏ ਆ, ਮੈਂ ਤੈਨੂੰ ਐਂ ਕਹਿਣਾ ਗਾ, ਚਲੋ ਆਏ ਹੋ ਤੁਸੀਂ, ਤੁਹਾਡਾ ਧੰਨਵਾਦ ਆ।
ਹਾਂ।
ਤੁਸੀਂ ਉੱਧਰ ਆਏ ਹਨਾ, ਜੇ ਉੱਧਰ ਤੁਹਾਡਾ ਮਾੜਾ ਮੋਟਾ ਆਓ ਭਗਤ ਕਰਨੇ, ਤੂੰ ਤਾਂ ਨਹੀਂ ਆਉਣਾ ਸੀ ਭੂਆ?
ਹਾਂ। ਨਾ ਆਉਂਦੀ ਆਉਂਦੀ ਕਿਵੇਂ ਨਾ ਆ ਜਾਂਦੀ।
ਨਹੀਂ ਆਉਣੀ, ਤੂੰ ਤਾਂ ਪੰਜ ਕੁ ਮਿੰਟ ਹੀ ਖੜਦੀ ਸਾਡੇ।
ਫੇਰ ਮੈਂ ਤੈਨੂੰ ਸਿਰੇ ਤੇ ਦੱਸਿਆ ਸੀ ਵੀ ਉਧਰ ਮਾਂ ਪਿਓ ਸੀ, ਉਹ ਜਨ ਮੀਰ ਜੀ, ਉਹ ਮੀਰ ਜੀ ਪਹਿਲੇ ਦਿਨ ਹੀ ਆਉਂਦੀ ਸੀ ਉਹਨਾਂ ਦੀ।
ਭੂਆ ਮਾਂ ਪਿਓ ਤੋਂ ਪਹਿਲਾਂ ਸੀਗਾ, ਹੁਣ ਤਾਂ ਨਹੀਂ ਰਹੇ ਵਿਚਾਰੇ ਉਹ, ਚੱਲ ਆਪਾਂ ਮੰਨਦੇ ਹਾਂ ਨਾ।
ਹਾਂ ਹਾਂ।
ਤੇ ਗੱਲ ਕਰ ਆਏ ਆ ਵੀ ਦ- ਜੇ ਦਾਦਾ ਦਾਦੀ ਸਾਡੇ ਸੀਗੇ, ਉਹ ਚਲੇ ਗਏ ਵਿਚਾਰੇ ਹਨਾ।
ਹਾਂ ਹਾਂ।
ਤੂੰ ਤਾਂ ਆਉਣੇ ਤੇ ਉੱਧਰ।
ਨਹੀਂ ਭੂਆ ਜੀ, ਤੁਸੀਂ ਸਾਡਾ ਕੋਈ ਵੀ ਨਹੀਂ ਮੋਹ ਕਰਦੇ, ਕੋਈ ਰਿਸ਼ਤੇਦਾਰ ਵੀ ਨਹੀਂ ਕਰਦਾ ਸਾਡਾ।
ਨਹੀਂ, ਬਥੇਰਾ ਮੋਹ ਕਰਦੀ ਆ ਪੁੱਤ ਤੁਹਾਡਾ, ਹੁਣ ਮੈਂ ਤੁਹਾਡੇ ਹੀ ਆਇਆ ਕਰੂੰਗੀ।
ਹੂੰ। ਜਿਹੜਾ ਬੰਦਾ ਔਖਾ ਨਾ, ਔਖੇ 'ਚ ਕੋਈ ਨਹੀਂ ਬਾਂਹ ਫੜਦਾ ਹੁੰਦਾ।
ਮੈਂ ਤੁਹਾਡੇ ਹੀ ਆਇਆ ਕਰੂੰ। ਹਾਂ, ਔਖੇ ਦੀ ਕੋਈ ਨਹੀਂ ਕਰਦਾ।
ਜੇ ਸੌਖਾ ਨਾ, ਉਦੋਂ ਫੋਨ ਤੇ ਪੁੱਛਦੇ ਆ ਤੇ ਉਦੋਂ ਸਾਰਾ ਕੁਝ ਉਹਦੇ ਆਲੇ ਨਾਲ ਸਾਂਝੀਆਂ ਗੱਲਾਂ ਕਰਦੇ ਆ।
ਹੂੰ ਹੂੰ। ਔਖੇ ਤੋਂ ਹਰੇਕ ਫਿਰ ਪਾਸਾ ਵੱਟ ਕੇ ਲੰਘਣ ਲੱਗ ਜਾਂਦਾ ਪੁੱਤ, ਪਾਸਾ ਵੱਟ।
ਹਾਂ, ਅਮੀਰ ਤੇ ਗਰੀਬ ਦਾ ਫਰਕ ਇਹੀ ਹੈ।
ਹਾਂ ਹਾਂ ਜੀ।
ਜੇ ਗਰੀਬੀ ਆ ਗਈ ਤਾਂ ਕਿਉਂ ਆ ਗਈ, ਜੇ ਅਮੀਰੀ ਆ ਗਈ ਤਾਂ ਕਿਉਂ ਬੰਦਾ
ਹਾਂ।
ਜਦੋਂ ਰੱਬ ਰੁੱਸ ਜਾਂਦਾ ਨਾ ਬੰਦੇ ਨਾਲ, ਲੋਕ ਤਾਂ ਪਹਿਲਾਂ ਰੁੱਸ ਜਾਂਦੇ ਆ।
ਚੱਜ ਰੁੱਸ ਜਾਂਦੇ ਆ।
ਕੋਈ ਨੀ, ਦਿਲ ਨਾ ਸਿੱਟੋ, ਬਥੇਰਾ ਸੁੱਖ ਨਾਲ ਸਭ ਕੁਛ ਰੰਗ ਲੱਗ ਜੂਗਾ ਤੁਹਾਡੀ।
ਹੂੰ।
ਨਹੀਂ, ਐਵੇਂ ਨਾ ਦਿਲ ਸਿੱਟਿਆ ਕਰੋ। ਹਾਂ।
ਆਪਾਂ ਤਾਂ ਆਪਦੇ ਰੋਣੇ ਲੈ ਕੇ ਬਹਿ ਗਏ, ਛੱਡੋ ਪਰਾਂ, ਸਬਜ਼ੀ ਸੁਬਜੀ ਲਿਆਓ ਭੂਆ ਵਾਸਤੇ, ਰੋਟੀ ਬਣਾ ਦਈਏ।
ਪੁੱਤ, ਮੈਂ ਰੋਟੀ ਤੜਕੇ ਖਾ ਕੇ ਆਈ ਆ, ਹੁਣ ਆਪਣੀ ਰੋਟੀ ਆਥਣ ਦੀ ਬਣੂਗੀ, ਉਦੋਂ ਪਰ ਛਕ ਲਾਂਗੇ ਆਪਾਂ, ਗੱਲਾਂ ਕਰਦੇ।
ਲਿਆਉਣੇ।
ਕੋਈ ਗੱਲ ਨਹੀਂ ਭੂਆ, ਰੋਟੀ ਤਾਂ ਬਣਾਉਣੀ ਹੈਗੀ।
ਨਹੀਂ, ਵੀ ਖਾਧੀ ਹੈ ਪੁੱਤ ਰੋਟੀ ਮੇਰੀ, ਹੁਣ ਚਾਹ ਪਾਣੀ ਪੀਤਾ ਹੈਗਾ ਤੇ ਆਪਾਂ ਬਸ ਆ ਬਿੰਦਕ ਨੂੰ ਹੁਣ ਦਾਲ ਧਰ ਲਾਂਗੇ ਰੋਟੀ।
ਗਰੀਬ ਦਾ ਦਿਲ ਬਹੁਤ ਵੱਡਾ ਹੁੰਦਾ ਹੈਗਾ ਭੂਆ, ਰਿਸ਼ਤਿਆਂ 'ਚ ਕਦੇ ਗਰੀਬੀ ਅਮੀਰੀ ਨਹੀਂ ਦੇਖੀ ਜਾਂਦੀ ਹੁੰਦੀ।
ਇਹ ਤਾਂ ਹੈਗਾ ਹੀ ਹੈ ਧੀਏ।